ਇਹ ਦੇਖੋ ਜੀ, ਸਾਡਾ ਲਸਣ, ਅਦਰਕ ਤੇ ਹੈ ਲਾਲ ਮਿਰਚ। ਤੇ ਹੁਣ ਸਾਡਾ ਤੇਲ ਇੱਥੇ ਹੋ ਗਿਆ ਗਰਮ। ਹੁਣ ਅਸੀਂ ਲੱਗੇ ਆ ਲਸਣ ਤੇ ਹਰੀਆਂ ਮਿਰਚਾਂ ਸਾਰਾ ਕੁਝ ਪਾਉਣ। ਤੇ ਇਹ ਜੀ ਤੇਜ਼ ਪੱਤਾ ਚਲਾ ਗਿਆ ਵਿੱਚ। ਅੱਜ ਜੀ ਅਸੀਂ ਬਣਾਉਣ ਲੱਗੇ ਆ ਯੰਮੀ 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 ਚਿਕਨ, ਔਰ ਚਿਕਨ ਬਣਾਉਣ ਲੱਗੇ ਨੇ ਮੇਰੇ ਹਸਬੈਂਡ ਜੀ। ਦੇਖੋ, ਇਹ ਦੇਖੋ ਪਿਆਜ਼ ਕਰ ਰਹੇ ਨੇ। ਦੇਖੋ, ਇਹ ਦੇਖ ਲਓ ਜੀ, ਸਾਡੇ ਪਿਆਜ਼ ਹੋ ਚੁੱਕੇ ਨੇ, ਹੋ ਚੁੱਕੇ ਨੇ ਪਿਆਜ਼। ਤੇ ਪਿਆਜ਼ ਜ਼ਿਆਦਾ ਮੋਟੇ ਨਹੀਂ ਕੀਤੇ, ਮਤਲਬ ਠੀਕ ਹੈ, ਬਰੀਕ ਬਰੀਕ ਨੇ। ਤੇ ਇੱਥੇ ਅੱਜ ਹਸਬੈਂਡ ਜੀ ਲਾਣਗੇ ਚਿਕਨ ਦਾ ਤੜਕਾ। ਤੇ ਚਿਕਨ ਅੱਜ ਬਹੁਤ ਹੀ ਦਿਨਾਂ ਬਾਅਦ ਬਣਾਉਣ ਲੱਗੇ ਅਸੀਂ। ਤੇ ਇਹ ਦੇਖੋ, ਸਾਡਾ ਜਿਹੜਾ ਤੜਕਾ ਵਾ ਹਜੇ ਭੁੱਜ ਰਿਹਾ ਵਾ, ਤੇ ਲਾਲ ਮਿਰਚਾਂ ਦੇਖੋ ਕਿੰਨੀਆਂ ਵਧੀਆ ਲੱਗ ਰਹੀਆਂ ਨੇ। ਇਹ ਦੇਖੋ ਜੀ, ਹਸਬੈਂਡ ਹੁਣ ਫਰਿੱਜ ਵਿੱਚੋਂ ਕੱਢ ਰਹੇ ਨੇ ਟਮਾਟਰ, ਕਿਉਂਕਿ ਹੁਣ ਚਿਕਨ ਵਿੱਚ ਟਮਾਟਰ ਵੀ ਪੈਣੇ, ਤੇ ਟਮਾਟਰ ਫਰਿੱਜ ਚੋਂ ਕੱਢ ਰਹੇ ਨੇ। ਇਹ ਦੇਖੋ ਜੀ, ਹੁਣ ਅਸੀਂ ਟਮਾਟਰ ਪਾਣੀ ਵਿੱਚ ਪਾ ਦਿੱਤੇ ਨੇ ਤੇ ਕਿੰਨੇ ਲਾਲ ਲਾਲ ਤੇ ਕਿੰਨੇ ਵਧੀਆ ਵਧੀਆ ਦਿਖ ਰਹੇ ਨੇ ਦੇਖੋ। ਤੇ ਇਸ ਤੋਂ ਬਾਅਦ ਪਿਆਜ਼ ਜਦੋਂ ਸਾਡੇ ਹੋ ਜਾਣਗੇ, ਇਹ ਦੇਖੋ ਪਿਆਜ਼ ਮਤਲਬ ਸਾਡੇ ਹਜੇ ਪ੍ਰੋਪਰ ਨਾ ਨਹੀਂ ਹੋਏ, ਮਤਲਬ ਇਹ ਕਹਿ ਰਹੇ ਸੀ ਕਿ ਪਿਆਜ਼ ਨਾ ਮੋਟੇ ਨਹੀਂ ਕਰਨੇ ਜ਼ਿਆਦਾ, ਠੀਕ ਠੀਕ ਕਰਨੇ ਆ। ਤੇ ਹੁਣ ਪਿਆਜ਼ ਇੱਥੇ ਗ੍ਰੈਂਡ ਹੋ ਗਏ ਥੋੜੇ ਜਿਹੇ। ਤੇ ਹੁਣ ਇੱਥੇ ਇਹਨਾਂ ਦਾ ਮਸਾਲਾ ਦੇਖੋ ਜੀ, ਲਸਣ ਹੋ ਗਿਆ ਹੈ ਲਾਲ, ਇਸ ਵਿੱਚ ਪਾ ਰਹੇ ਨੇ ਪਿਆਜ਼। ਤੇ ਇਹ ਦੇਖੋ, ਹੁਣ ਇਸ ਵਿੱਚ ਚੱਲ ਗਏ ਸਾਡੇ। ਹੁਣ ਪਿਆਜ਼ ਨੂੰ ਦੇਖੋ ਚੰਗੀ ਤਰ੍ਹਾਂ ਕਰ ਲਾਂਗੇ ਅਸੀਂ ਮਿਕਸ। ਵੇਖੋ ਜੀ, ਕਿੰਨੇ ਵਧੀਆ ਪਿਆਜ਼ ਦਿਖ ਰਹੇ ਨੇ। ਹੁਣ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਜਦੋਂ ਭੁੰਨ ਲਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਇਹਦੀ ਰੰਗਤ ਕੀ ਹੈ ਮਸਾਲੇ ਦੀ। ਹੁਣ ਦੇਖੋ, ਹੁਣ ਕੱਟ ਰਹੇ ਨੇ ਟਮਾਟਰ, ਤੇ ਟਮਾਟਰ ਵੇਖੋ ਜੀ ਕਿੱਡੇ ਵਧੀਆ ਵਧੀਆ ਲੱਗ ਰਹੇ ਨੇ, ਲਾਲ ਲਾਲ ਟਮਾਟਰ ਦਿਖ ਰਹੇ ਨੇ। ਐਕਚੁਅਲੀ ਕੱਚੇ ਟਮਾਟਰ ਹੁੰਦੇ ਨੇ ਤੇ ਉਹ ਨਾ ਮਤਲਬ ਕਿ ਉਹਦੇ ਵਿੱਚ ਰਸ ਨਹੀਂ ਹੁੰਦਾ, ਇਹਦੇ ਵਿੱਚ ਤੇ ਬਹੁਤ ਜ਼ਿਆਦਾ ਰਸ ਹੈ, ਔਰ ਟਮਾਟਰ ਵੀ ਬਹੁਤ ਵਧੀਆ ਵਧੀਆ ਲੱਗ ਰਹੇ ਨੇ। ਇਹ ਜੀ ਸਾਡੇ ਟਮਾਟਰ ਦੇਖੋ ਕੱਟ ਲਏ ਨੇ। ਹੁਣ ਇਸ ਨੂੰ ਜੀ ਕੁਚੂ ਮੁਚੂ ਕਰਕੇ ਇਹਨੂੰ ਹੁਣ ਮਿਕਸੀ ਵਿੱਚ ਪੀਸ ਲਵਾਂਗੇ। ਇਹ ਦੇਖੋ ਜੀ, ਸਾਡੇ ਟਮਾਟਰ ਬਿਲਕੁਲ ਹੀ ਕੁਚੂ ਮੁਚੂ ਜੀ ਹੋ ਰਹੇ ਨੇ। ਦੇਖੋ, ਪੂਰੀ ਚਟਨੀ ਬਣ ਗਈ ਟਮਾਟਰਾਂ ਦੀ, ਕਿੰਨੇ ਵਧੀਆ ਦਿਖ ਰਹੇ ਨੇ। ਹੁਣੇ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਇਹ ਦੇਖ ਦੇਖ ਲਓ, ਕਿੰਨੇ ਵਧੀਆ ਲੱਗ ਰਹੇ ਨੇ। ਦੇਖੋ, ਲਾਲ ਲਾਲ ਟਮਾਟਰ, ਔਰ ਬਿਲਕੁਲ ਦੇਖੋ ਕਿੰਨੇ ਜ਼ਿਆਦਾ ਵਧੀਆ ਲੱਗ ਰਹੇ ਨੇ।
ਦੇਖੋ ਜੀ, ਹਜੇ ਸਾਡਾ ਮਸਾਲਾ ਦੇਖੋ ਹੋ ਰਿਹਾ ਹੈ, ਹਜੇ ਮਤਲਬ ਕੱਚਾ ਮਸਾਲਾ ਹੈ। ਇਹ ਦੇਖੋ, ਇਹਨੂੰ ਪਹਿਲਾਂ ਚੰਗੀ ਤਰ੍ਹਾਂ ਅਸੀਂ ਪਕਾ ਲਾਂਗੇ। ਇਹ ਦੇਖੋ, ਹਲੇ ਕੱਚਾ ਜੇ ਹੋ ਰਿਹਾ ਹੈ ਸਾਡਾ, ਹੋ ਰਿਹਾ, ਹਜੇ ਪੱਕਾ ਨਹੀਂ ਹੈ ਮਸਾਲਾ। ਥੋੜਾ ਮਸਾਲਾ ਪੱਕ ਜਾਊਗਾ ਤੇ ਫਿਰ ਨਾ ਇਸ ਵਿੱਚ ਅਸੀਂ ਪਾਵਾਂਗੇ ਟਮਾਟਰ। ਫਿਲਹਾਲ ਹਸਬੈਂਡ ਬਣਾ ਰਹੇ ਨੇ, ਪਤਾ ਨਹੀਂ ਇਹਨਾਂ ਨੇ ਟਮਾਟਰ ਪਾਣੇ ਆ ਜਾਂ ਫਿਰ ਪਹਿਲਾਂ ਚਿਕਨ ਪਾਣਾ ਹੈ। ਇਹ ਦੇਖਦੇ ਆ ਤੇ ਫਿਰ ਵੀਡੀਓਸ ਵਿੱਚ ਉਸੇ ਤਰੀਕੇ ਨਾਲ ਮੈਂ ਦੱਸਾਂਗੀ, ਕਿਉਂਕਿ ਇਹਨਾਂ ਦਾ ਆਪਣਾ ਤਰੀਕਾ, ਮੇਰਾ ਆਪਣਾ ਤਰੀਕਾ ਹੈ, ਤੇ ਇਸ ਕਰਕੇ ਮੈਂ ਬਣਾਉਣੀ ਅਲੱਗ ਤਰੀਕੇ ਨਾਲ, ਇਹ ਬਣਾ। ਦੇਖੋ ਜੀ, ਸਭ ਤੋਂ ਪਹਿਲਾਂ ਮਸਾਲੇ ਵਿੱਚ ਨਮਕ ਪਾ ਰਹੇ ਨੇ, ਸਵਾਦ ਅਨੁਸਾਰ ਨਮਕ, ਔਰ ਇਸ ਨੂੰ ਕਰ ਦੇਣਗੇ ਚੰਗੀ ਤਰ੍ਹਾਂ ਮਿਕਸ। ਇਹ ਦੇਖੋ, ਮਸਾਲੇ ਵਿੱਚ ਇਹਨੂੰ ਕਰ ਦਿੱਤਾ ਮਿਕਸ। ਤੇ ਇਹ ਰਿਹਾ ਸਾਡਾ ਜੀ ਚਿਕਨ, ਯਾਨੀ ਕਿ ਮੀਟ। ਔਰ ਇਹਨੂੰ ਦੇਖੋ ਜੀ, ਵਾਸ਼ ਕਰਕੇ ਚੰਗੀ ਤਰ੍ਹਾਂ ਨਾਲ ਨਾ ਧੋ ਕੇ ਇੱਥੇ ਰੱਖ ਲਿਆ ਹੈ। ਔਰ ਦੇਖੋ ਜੀ, ਉਹ ਮੇਰਾ ਵਾਕਰ ਪਿਆ ਹੈ, ਔਰ ਜਦੋਂ ਮੈਂ ਕਿਚਨ 'ਚ ਕੰਮ ਕਰਦੀ ਹਾਂ ਨਾ, ਤੇ ਵਾਕਰ ਦੇਖੋ ਮੈਂ ਸਾਈਡ ਤੇ ਰੱਖ ਲੈਂਦੀ ਬਾਹਰ ਹੀ। ਇਹ ਦੇਖੋ, ਇਹ ਮੈਂ ਬਾਹਰ ਹੀ ਸਾਈਡ ਤੇ ਵਾਕਰ ਰੱਖ ਲਿਆ, ਕਿਉਂਕਿ ਕਿਚਨ ਸਾਡਾ ਇੰਨਾ ਜ਼ਿਆਦਾ ਛੋਟਾ ਹੈ ਨਾ, ਤੇ ਵਾਕਰ ਮਤਲਬ ਕਿ ਮੈਂ ਕਿਚਨ ਵਿੱਚ ਲੈ ਕੇ ਕੰਮ ਨਹੀਂ ਕਰ ਸਕਦੀ। ਤੇ ਇੱਥੇ ਦੇਖੋ ਜੀ, ਮਸਾਲਾ ਸਾਡਾ ਹਜੇ ਹੋ ਰਿਹਾ ਹੈ, ਮਤਲਬ ਕਿ ਇਹਨੂੰ ਟਾਈਮ ਲੱਗੂਗਾ ਜੇ ਹੋਣ ਤੇ। ਇਹ ਦੇਖੋ ਜੀ, ਇਹ ਲੱਗ ਰਿਹਾ ਵਾ ਤੜਕਾ, ਤੇ ਤੜਕਾ ਇਹ ਨਾ ਦਿਲ ਨਾਲ ਲਾਉਂਦੇ ਨੇ ਆਪਣੇ, ਮਤਲਬ ਪੂਰੇ ਹੀ ਵਧੀਆ ਤਰੀਕੇ ਨਾਲ ਲਾਉਂਦੇ ਨੇ ਕਿ ਜਦੋਂ ਇਹ ਚਿਕਨ ਬਣਾਉਂਦੇ ਨੇ ਤੇ ਟੇਸਟ ਆ ਜਾਂਦਾ ਪੂਰਾ ਚਿਕਨ ਦਾ, ਮਤਲਬ ਕਿ ਬਹੁਤ ਹੀ ਮਜ਼ਾ ਆਉਂਦਾ ਇਹਨਾਂ ਦੇ ਹੱਥ ਦਾ ਚਿਕਨ ਖਾਣ ਦਾ। ਤੇ ਜਦੋਂ ਵੀ ਕਿਸੇ ਨੇ ਚਿਕਨ ਖਾਣਾ ਹੈ ਤੇ ਮੇਰੇ ਹਸਬੈਂਡ ਦੇ ਹੱਥ ਦਾ ਖਾ ਕੇ ਦੇਖਣਾ, ਬਹੁਤ ਜ਼ਿਆਦਾ ਵਧੀਆ ਬਣਾਉਂਦੇ ਨੇ। ਔਰ ਦੇਖੋ, ਥੋੜਾ ਜਿਹਾ ਸਮਾਈਲ ਵੀ ਕਰ ਰਹੇ ਨੇ। ਇਹਨਾਂ ਦੀ ਅੱਖ ਦੇਖਿਓ, ਬਹੁਤ ਜ਼ਿਆਦਾ ਲਾਲ ਹੋ ਗਈ ਹੈ, ਪਤਾ ਨਹੀਂ ਕਿਉਂ ਅੱਖ ਜ਼ਿਆਦਾ ਹੀ ਰੈੱਡ ਰੈੱਡ ਹੋਣ ਡਈ ਹੈ। ਦਿਖਾਣਾ ਜਰਾ ਇੱਧਰ।
ਛੇ ਬੋਤਲ ਦੀ।
ਇਹਦੇ ਦੇਖਣਾ, ਬਹੁਤ ਜ਼ਿਆਦਾ ਲਾਲ ਹੋ ਗਈ, ਪਤਾ ਨਹੀਂ ਕਿਉਂ। ਇਹ ਦੇਖੋ, ਇਹ ਚਿਕਨ ਬਣਾਉਂਦੇ ਬਣਾਉਂਦੇ ਬਸ ਘੁੰਮਦੇ ਰਹਿੰਦੇ ਨੇ। ਇਹ ਦੇਖਿਓ, ਹੁਣ ਚੱਲੇ ਥੋੜਾ ਬਾਹਰ ਘੁੰਮਣ ਕਿ ਥੋੜਾ ਤੜਕਾ ਓਨਾ ਚਿਰ ਇਹਨਾਂ ਦਾ ਜਿਹੜਾ ਕੱਚਾ ਕੱਚਾ ਉਹ ਹੋ ਜਾਊਗਾ। ਤੇ ਇਹਨੂੰ ਨਾਲ ਨਾਲ ਹਿਲਾਉਂਦੇ ਰਹਿਣਾ, ਕਿਉਂਕਿ ਇਹ ਨਾ ਫਿਰ ਥੱਲੇ ਲੱਗ ਜਾਂਦਾ ਨਾ, ਇਸ ਕਰਕੇ ਇਹਨੂੰ ਨਾਲ ਨਾਲ ਹਿਲਾਉਂਦੇ ਰਹਿਣਾ। ਦੇਖੋ, ਸਾਡਾ ਮਸਾਲਾ ਹੁਣ ਲਾਲ ਹੋ ਗਿਆ, ਵੇਖੋ ਪੂਰੀ ਤਰ੍ਹਾਂ। ਹੁਣ ਇਸ ਵਿੱਚ ਪਾਉਣ ਲੱਗੇ ਨੇ ਇਹ ਚਿਕਨ। ਇਹ ਦੇਖੋ, ਇਸ ਵਿੱਚ ਹੁਣ ਚਿਕਨ ਪਾ ਰਹੇ ਨੇ, ਕਿਉਂਕਿ ਮਸਾਲੇ ਇਹ ਬਾਅਦ ਵਿੱਚ ਇਸ ਵਿੱਚ ਪਾਉਣਗੇ। ਇਹ ਦੇਖੋ, ਗਏ ਲੈਗ ਪੀਸ, ਹੁਣ ਗਏ ਇਸ ਵਿੱਚ ਦੂਜੇ ਪੀਸ। ਹੌਲੀ ਹੌਲੀ ਕਰਕੇ ਸਾਰਿਆ ਚਿਕਨ ਇਸ ਵਿੱਚ ਪਾਉਣ। ਇਹ ਦੇਖੋ ਜੀ, ਹੁਣ ਨਾ ਚਿਕਨ ਨੂੰ ਚੰਗੀ ਤਰ੍ਹਾਂ ਕਰ ਲੈਣਗੇ ਮਸਾਲੇ ਦੇ ਵਿੱਚ ਮਿਕਸ। ਤੇ ਵੇਖੋ, ਮਸਾਲੇ ਵਿੱਚ ਮਿਕਸ ਕਰਕੇ ਚਿਕਨ ਕਿੱਡਾ ਹੀ ਵਧੀਆ ਲੱਗ ਰਿਹਾ ਹੈ। ਹਜੇ ਤੇ ਇਸ ਵਿੱਚ ਮਤਲਬ ਮਸਾਲੇ ਪੈਣੇ ਆ, ਜਦੋਂ ਮਸਾਲੇ ਪੈਣਗੇ ਨਾ, ਉਦੋਂ ਚਿਕਨ ਬਹੁਤ ਹੀ ਜ਼ਿਆਦਾ ਵਧੀਆ ਲੱਗੂਗਾ।
ਅਸੀਂ ਪਾਉਣ ਲੱਗੇ ਇਸ ਵਿੱਚ ਟਮਾਟਰ। ਇਹ ਦੇਖੋ, ਇਸ ਵਿੱਚ ਕੁਚੂ ਮੁਚੂ ਕਰਕੇ ਸਾਡੇ ਟਮਾਟਰ ਜੀ ਪਾ ਦਿੱਤੇ ਨੇ।
ਨੀਚੇ ਮੋਟੇ ਮੋਟੇ।
ਹੁਣ ਇਸ ਨੂੰ ਚੰਗੀ ਤਰ੍ਹਾਂ ਕਰ ਦਾਂਗੇ, ਦੇਖਿਓ ਜੀ, ਚਿਕਨ 'ਚ ਮਿਕਸ। ਤੇ ਵੇਖੋ ਚਿਕਨ ਦਾ ਰੰਗ ਕਿੱਡਾ ਵਧੀਆ ਆਉਣ ਡਿਆ ਵਾ, ਬਹੁਤ ਹੀ ਵਧੀਆ। ਦੇਖਿਓ, ਮਤਲਬ ਕਿ ਗ੍ਰੇਵੀ ਵਧੀਆ ਲੱਗ ਰਹੀ ਹੈ। ਹੱਲੇ ਤੇ ਇਹਦੇ ਵਿੱਚ ਸਾਰੇ ਮਸਾਲੇ ਅਸੀਂ ਪਾਉਣੇ ਆ। ਇਹ ਦੇਖੋ ਚਿਕਨ ਸਾਡਾ ਰੰਗਤ ਵੇਖੋ ਕਿੱਡੀ ਵਧੀਆ ਆਈ ਹੈ। ਹੁਣ ਇਸ ਵਿੱਚ ਅਸੀਂ ਪਾਵਾਂਗੇ ਮਸਾਲੇ। ਇਹ ਦੇਖੋ, ਹੁਣ ਪਾਉਣ ਲੱਗੇ ਨੇ ਵਿੱਚ ਕਸ਼ਮੀਰੀ ਮਿਰਚ। ਇਹ ਪਾ ਦਿੱਤੀ ਹੈ ਜੀ ਕਸ਼ਮੀਰੀ ਮਿਰਚ। ਹੁਣ ਇਸ ਵਿੱਚ ਪਾ ਦਿੱਤੀ ਹੈ ਹਲਦੀ ਪਾਊਡਰ। ਹੁਣ ਇਸ ਵਿੱਚ ਪਊਗਾ ਜੀ ਗਰਮ ਮਸਾਲਾ। ਹੁਣ ਇਸ ਵਿੱਚ ਜੀ ਚਿਕਨ ਮਸਾਲਾ ਪਊਗਾ ਤੇ ਚਿਕਨ ਜੀ ਖਾਣ 'ਚ ਹੋ ਜਾਊਗਾ ਟੇਸਟ। ਤੇ ਹੁਣ ਇਹ ਸਾਰੇ ਮਸਾਲੇ ਜੀ ਪਾ ਦਿੱਤੇ ਨੇ। ਹੁਣ ਇਹਨੂੰ ਜੀ ਚੰਗੀ ਦੇਖਿਓ ਜੀ, ਇਹਦੀ ਰੰਗਤ ਹੁਣ ਕਿੰਨੀ ਵਧੀਆ ਆਉਂਦੀ। ਇਹ ਵੇਖੋ ਜੀ ਚਿਕਨ, ਔਰ ਇਹਦੀ ਹਜੇ ਗ੍ਰੇਵੀ ਜੀ, ਹਜੇ ਮਤਲਬ ਪਾਣੀ ਨਹੀਂ ਪਾਇਆ ਇਸ ਵਿੱਚ। ਪਹਿਲੇ ਇਹਨੂੰ ਪਕਾਵਾਂਗੇ, ਇਸ ਤੋਂ ਬਾਅਦ ਇਹ ਵਿੱਚ ਪਾਣੀ ਪਾਵਾਂਗੇ। ਜ਼ਿਆਦਾ ਪਾਣੀ ਤੇ ਪਾਣਾ ਨਹੀਂ ਵੈਸੇ। ਇਹ ਵੇਖੋ ਜੀ ਲੈਗ ਪੀਸ, ਜਿੰਨੇ ਖਾਣਾ ਵਾ ਆ ਜਾਓ। ਆਹ ਵੇਖੋ ਜੀ ਲੈਗ ਪੀਸ ਮੇਰਾ ਫੇਵਰੇਟ ਹੈ, ਤੇ ਜਿੰਨੇ ਵੀ ਖਾਣਾ ਵਾ ਤੇ ਆ ਜਾਓ, ਖਾ ਲਓ।
ਦੋ ਆ।
ਦੋ ਲੈਗ ਪੀਸ ਨੇ। ਇਹ ਜੀ ਦੇਖੋ, ਹਸਬੈਂਡ ਹੱਸ ਰਹੇ ਨੇ ਲੈਗ ਪੀਸ ਵਿਖਾ ਕੇ ਮੈਨੂੰ। ਮੈਂ ਨਾ ਇਹਨਾਂ ਨੂੰ ਕਿਹਾ ਕਿ ਇੱਕ ਨਾ ਮੈਨੂੰ ਚਿਕਨ ਦਾ ਪੀਸ ਨਾ ਮਸਾਲੇਦਾਰ ਦੇ ਦਿਓ ਤੇ ਮੈਂ ਟੇਸਟ ਕਰਕੇ ਵੇਖਦੀ, ਕਿਉਂਕਿ ਇਹ ਮਸਾਲਾ ਜਿਹੜਾ ਹੁੰਦਾ ਨਾ ਗ੍ਰੇਵੀ ਵਾਲਾ ਚਿਕਨ, ਇਹ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ। ਤੇ ਹੁਣ ਮੈਂ ਨਾ ਟੇਸਟ ਕਰਕੇ ਦੇਖਦੀ ਹਾਂ। ਤੇ ਹੁਣ ਤੁਹਾਨੂੰ ਟੇਸਟ ਕਰਕੇ ਵਿਖਾਉਂਦੀ, ਜਿਹੜਾ ਸੁੱਕਾ ਮਸਾਲੇਦਾਰ ਪੀਸ ਕੱਟ ਕੇ ਦਿੱਤਾ ਮੈਨੂੰ ਇਹਨਾਂ ਨੇ। ਮਸਾਲਾ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ, ਕਿਉਂਕਿ ਉਸ ਵਿੱਚ ਪਾਣੀ ਨਹੀਂ ਪਾਈਦਾ ਨਾ, ਤੇ ਉਹ ਮਸਾਲਾ ਬਹੁਤ ਹੀ ਵਧੀਆ ਲੱਗਦਾ ਖਾਣ 'ਚ, ਬਹੁਤ ਟੇਸਟ ਹੁੰਦਾ ਹੈ। ਸੱਚ ਦੱਸਾਂ, ਬਹੁਤ ਹੀ ਜ਼ਿਆਦਾ ਟੇਸਟੀ ਆ, ਬਹੁਤ ਜ਼ਿਆਦਾ ਮਜ਼ਾ ਆ ਗਿਆ। ਪਰ ਹਲੇ ਨਾ ਚਿਕਨ ਵਿੱਚ ਪਾਣੀ ਪਾਣਾ ਹੈ, ਇਸ ਵਿੱਚ ਪਾਣੀ ਨਹੀਂ ਪਾਇਆ ਤੇ ਇਸ ਕਰਕੇ ਬਹੁਤ ਜ਼ਿਆਦਾ ਟੇਸਟੀ ਬਣਿਆ ਹੈ, ਪਰ ਮਿਰਚ ਬਹੁਤ ਜ਼ਿਆਦਾ ਹੈ।
ਚਿੱਤਰਾ ਲਗਾ।
ਇਹ ਦੇਖੋ ਮੈਂ ਕਿੱਥੇ ਬੈਠੀ ਹੋਈ ਹਾਂ। ਮੈਂ ਬੈਠੀ ਹਾਂ ਸਿਲਫ ਦੇ ਉੱਪਰ, ਕਿਉਂਕਿ ਮੈਂ ਬਣਾ ਰਹੀ ਸੀ ਵੀਡੀਓਜ਼, ਇਸ ਕਰਕੇ ਮੈਂ ਬੈਠੀ ਸੀ ਸਿਲਫ ਦੇ ਉੱਤੇ। ਔਰ ਸਿਲਫ ਦੇ ਉੱਤੇ ਦੇਖੋ ਮੈਂ ਕਿਸ ਤਰੀਕੇ ਨਾਲ ਬੈਠੀ ਹੋਈ ਹਾਂ। ਤੇ ਆਪਣਾ ਆਪਣੀ ਵੀਡੀਓ ਖੁਦ ਨਹੀਂ ਨਾ ਕੋਈ ਬਣਾ ਸਕਦਾ, ਮੈਂ ਤੇ ਫਿਲਹਾਲ ਬਣਾ ਲੈਂਦੀ ਹਾਂ, ਹਸਬੈਂਡ ਨੂੰ ਨਹੀਂ ਬਣਾਉਣੀ ਆਉਂਦੀ, ਇਸ ਕਰਕੇ ਮੈਂ ਸਿਲਫ ਦੇ ਉੱਪਰ ਬੈਠ ਕੇ ਵੀਡੀਓਜ਼ ਬਣਾ ਰਹੀ ਸੀ। ਤੇ ਹੁਣ ਜੀ ਸਾਡਾ ਚਿਕਨ ਬਣ ਕੇ ਰੈਡੀ ਹੋ ਚੁੱਕਿਆ ਹੈ। ਦੇਖੋ ਇਸ ਦੀ ਗ੍ਰੇਵੀ ਕਿੱਡੀ ਵਧੀਆ ਲੱਗ ਰਹੀ ਹੈ, ਦੇਖੋ। ਔਰ ਮੇਰਾ ਚਿਕਨ ਦਾ ਪੀਸ ਵੀ ਇੱਕ ਡਿੱਗ ਪਿਆ ਹੈ ਪਲੇਟ ਦੇ ਵਿੱਚ। ਚਲੋ ਕੋਈ ਗੱਲ ਨਹੀਂ, ਬਾਅਦ ਚ ਚੁੱਕ ਲਵਾਂਗੇ। ਤੇ ਇਹ ਦੇਖੋ ਇਸ ਦੀ ਗ੍ਰੇਵੀ। ਔਰ ਇਹ ਰਹੇ ਥੋੜੇ ਜਿਹੇ ਚਾਵਲ, ਜ਼ਿਆਦਾ ਨਹੀਂ ਲਏ ਮੈਂ, ਬਿਲਕੁਲ ਇੰਨੇ ਕੁ ਲਏ ਨੇ। ਔਰ ਇਹ ਰਹੀ ਰੋਟੀ ਔਰ ਇਹ ਰਿਹਾ ਜੀ ਲੈਗ ਪੀਸ। ਖਾਸ ਕਰਕੇ ਮੈਂ ਇਹਨਾਂ ਨੂੰ ਬੋਲਿਆ ਸੀ ਕਿ ਮੈਨੂੰ ਅੱਜ ਲੈਗ ਪੀਸ ਦੇਣ, ਤੇ ਇਹ ਦੇਖੋ ਲੈਗ ਪੀਸ। ਔਰ ਇਹਦੀ ਗ੍ਰੇਵੀ ਦਾ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਂਦਿਆ, ਬਹੁਤ ਹੀ ਜ਼ਿਆਦਾ। ਤੇ ਥੋੜੀ ਜਿਹੀ ਗ੍ਰੇਵੀ ਅਸੀਂ ਪਾਉਂਦੇ ਹਾਂ ਦੇਖੋ ਚਾਵਲ ਦੇ ਉੱਪਰ। ਤੇ ਟੇਸਟ ਕਰਕੇ ਮੈਂ ਦਿਖਾਨੀ ਆ ਤੁਹਾਨੂੰ ਹੁਣੇ ਕਿ ਕਿਸ ਤਰ੍ਹਾਂ ਦਾ ਬਣਿਆ ਹੈ ਚਿਕਨ। ਚਲੋ ਮੈਂ ਤੁਹਾਨੂੰ ਟੇਸਟ ਕਰਕੇ ਦਿਖਾਨੀ ਹੁਣੇ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ, ਬਹੁਤ ਹੀ ਜ਼ਿਆਦਾ ਟੇਸਟੀ। ਸੱਚ ਕਵਾਂ ਤੇ ਇੰਨਾ ਜ਼ਿਆਦਾ ਟੇਸਟੀ ਬਣਿਆ, ਬਹੁਤ ਹੀ ਵਧੀਆ। ਔਰ ਚਾਵਲ ਦੇ ਨਾਲ ਖਾਣ ਦਾ ਤੇ ਹੋਰ ਜ਼ਿਆਦਾ ਹੀ ਮਜ਼ਾ ਆਉਂਦਾ ਹੈ, ਬਹੁਤ ਜ਼ਿਆਦਾ ਮਜ਼ਾ ਆਉਂਦਾ। ਪਰ ਮੈਂ ਚਾਵਲ ਰਾਤ ਦੇ ਟਾਈਮ ਜੇ ਠੰਡ ਹੈਗੀ ਆ ਤੇ ਮੈਂ ਜ਼ਿਆਦਾ ਨਹੀਂ ਖਾਂਦੀ, ਮੈਂ ਘੱਟ ਖਾਂਦੀ ਹਾਂ, ਮੈਂ ਜ਼ਿਆਦਾ ਰੋਟੀ ਹੀ ਖਾਂਦੀ ਹਾਂ। ਹਾਂ, ਗਰਮੀ ਹੋਵੇ ਤੇ ਫਿਰ ਤਾਂ ਮੈਂ ਚਾਵਲ ਖਾ ਲੈਂਦੀ ਹਾਂ। ਆ ਜਾਓ ਤੁਸੀਂ ਵੀ ਸਾਰੇ ਮੇਰੇ ਨਾਲ ਖਾ ਲਓ ਚਿਕਨ ਰੋਟੀ ਔਰ ਚਾਵਲ। ਔਰ ਇੱਥੋਂ ਤੱਕ ਹੀ ਅੱਜ ਮੇਰੀ ਵੀਡੀਓਜ਼ ਸੀ। ਔਰ ਵੀਡੀਓ ਜ਼ਰੂਰ ਫੁੱਲ ਵਾਚ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਪਲੀਜ਼ ਸ਼ੇਅਰ ਜ਼ਰੂਰ ਕਰਨਾ। ਔਰ thank you so much ਤੁਹਾਡਾ ਕਿ ਤੁਸੀਂ ਸਾਰੇ ਮੇਰੀ ਵੀਡੀਓਜ਼ ਦੇਖ ਰਹੇ ਹੋ ਔਰ ਮੈਨੂੰ ਸਪੋਰਟ ਹੋ ਰਿਹਾ ਹੈ, ਇਸ ਦੇ ਲਈ thank you so much. ਬਹੁਤ ਬਹੁਤ ਸਾਰਾ ਤੁਹਾਨੂੰ ਧੰਨਵਾਦ ਕਿ ਤੁਸੀਂ ਮੇਰੀ ਵੀਡੀਓਜ਼ ਦੇਖ ਰਹੇ ਹੋ। ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਕਿ ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ। ਤੇ ਅੱਜ ਦਾ ਵਲੋਗ ਬਸ ਇੱਥੋਂ ਤੱਕ ਹੀ ਸੀ, ਬਾਕੀ ਅਗਲਾ ਵਲੋਗ ਅਸੀਂ ਕੱਲ੍ਹ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਹੁਣ ਬਸ ਰੋਟੀ ਖਾ ਲਈਏ ਅਸੀਂ, ਤੇ ਆ ਜਾਓ ਤੁਸੀਂ ਵੀ ਖਾ ਲਓ ਸਾਡੇ ਨਾਲ ਰੋਟੀ। ਚਲੋ ਦੋਸਤੋ, ਬਾਏ ਬਾਏ ਦੋਸਤੋ।